ਲਓ ਵੀ ਮਿੱਤਰੋ, ਬਹੁਤ ਸੋਹਣੀ ਆਇਰ ਸ਼ਾਇਰ ਬਰੀਡ ਦੀ ਪਹਿਲਾ ਸੂਆ, 6 ਦੰਦ, ਤਾਜੀ ਸੂਈ ਵਹਿੜ, 5 ਦਿਨਾਂ ਦੀ ਸੂਈ ਆ। ਤੇ ਜਿਹੜਾ ਦੁੱਧ ਤੁਸੀਂ ਚੋ ਲੈਣਾ, ਡੱਬਿਆਂ ਨਾਲ ਮਿਣ ਲੈਣਾ, 13 ਤੋਂ 14 ਲੀਟਰ ਤਿਆਰ ਆ। ਕੋਈ ਭੈਣ ਭਰਾ ਘੱਟ ਨਾ ਮੰਨੇ ਕਿ 10 ਹੀ ਨਾ ਮੰਨ ਕੇ ਆ ਜੇ ਕੋਈ। 13 14 ਕਿਹਾ ਤੇ 13 14 ਹੀ ਨਿਕਲੂਗਾ। ਜੇ ਕਿਸੇ ਨੇ 2 ਲੀਟਰ ਘੱਟ ਮੰਨਣਾ ਤੇ ਫੇਰ ਬਾਈ ਕਹਿੰਦਾ ਭਾਵੇਂ 15 16 ਲੀਟਰ ਮੰਨ ਲੇ, ਪਰ ਜੇ ਡੱਬਿਆਂ ਨਾਲ ਮਿਣਨਾ ਸਹੀ 13 14 ਤਿਆਰ ਹੈ। ਪੰਜਾਂ ਚਾਰਾਂ ਦਿਨਾਂ ਦਾ ਸੂਆ, ਮਗਰ ਵੱਛਾ, ਦੁੱਧ ਪਿਆ ਜੂ 16 17 ਲੀਟਰ। ਮੁੱਲ ਕਰਨ ਨੂੰ ਬਾਈ ਕਹਿੰਦਾ 60,000 ਕਰਾ ਲਓ, 70,000 ਕਰਾ ਲਓ, ਜਮਾ ਜਾਇਜ਼ ਭਾ 55,000 ਦੀ ਦੇ ਦੇਣੀ ਆ। ਆਇਰ ਸ਼ਾਇਰ ਬਰੀਡ ਦੀ ਵੱਛੀ ਆ। HF ਦੇ ਮੁਕਾਬਲੇ ਇਹਦੀ ਭੋਰਾ ਫੈਟ ਵੱਧ ਆਉਂਦੀ HF ਨਾਲੋਂ। ਬਾਕੀ ਜਿਹਨੂੰ ਮਰਜ਼ੀ ਪੁੱਛ ਲਓ, ਇਹਦੀ ਫੈਟ HF ਦੇ ਮੁਕਾਬਲੇ ਭੋਰਾ ਵੱਧ ਆਉਂਦੀ ਆ। ਤੇ ਹੈ ਵੀ ਪਹਿਲਣ ਆ, 55,000 ਦੀ ਦੇ ਦੇਣੀ ਆ। ਕੋਈ ਦੋ ਸੂਏ ਤਿੰਨ ਸੂਏ ਦੁੱਧ ਪੀ ਕੇ ਵੀ ਵੇਚੂਗਾ ਨਾ, ਤੀਜਾ ਸੂਆ ਜਾਂ ਚੌਥਾ ਸੂਆ, ਸਹੀ ਸੂਆ ਦੱਸ ਕੇ, ਤੇ ਤਾਂ ਵੀ ਅੱਜ ਨਾਲੋਂ 10-15 ਹਜ਼ਾਰ ਮਹਿੰਗੀ ਵਿਕੂਗੀ, ਕਿਉਂਕਿ ਮਹਿੰਗਾਈ ਤੁਹਾਨੂੰ ਪਤਾ ਹੀ ਆ ਦਿਨੋਂ ਦਿਨ ਵੱਧਦੀ ਜਾਂਦੀ ਆ। ਬਾਕੀ ਫੋਨ ਨੰਬਰ ਸਕਰੀਨ ਤੇ ਆ। ਬਰਗਾੜੀ ਪਿੰਡ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਜਿਹਦੇ ਵੀ ਪਸੰਦ ਆਉਂਦੀ ਆ, 13 14 ਲੀਟਰ ਮਿਣਨ ਵਾਲਾ ਦੁੱਧ ਤਿਆਰ ਹੈ। ਤੜਕੇ 6-7 ਵਜੇ ਚੋ ਲਓ, ਆਥਣੇ 6-7 ਵਜੇ ਚੋ ਲਓ, 16 ਪਿਆ ਜੇ, 17 ਪਿਆ ਜੇ, 2-3 ਲੀਟਰ ਦਾ ਦੁੱਧ ਵੱਧ ਜੂਗਾ ਕਿ ਤਾਜੀ ਸੂਈ ਆ। ਹਜੇ ਕਣਕ ਕੁਣ ਚੱਲਣਾ, 8 10 ਦਿਨੀ ਕਣਕ ਕੁਣ ਚੱਲ ਕੇ ਮੈਲੇ ਤੋਂ ਸਾਫ਼ ਹੋ ਕੇ ਪਸ਼ੂ ਦੁੱਧ ਤੇ ਆਉਂਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।